ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਆਥਣ ਦੇ 4, 4:30 ਹੋ ਗਏ ਤੇ ਮੀਂਹ ਨੇ ਬਹੁਤ ਏਰੀਆ 'ਚ ਆ ਜਿਹੜਾ ਪਰਸੋਂ ਪਿਆ, ਬਹੁਤ ਨੁਕਸਾਨ ਕਰਤਾ। ਤੇ ਜਿੱਥੇ ਨੀਵੇਂ ਥਾਂ ਸੀ ਵਿਚਾਰੇ ਝੋਨੇ ਡੁੱਬ ਗਏ ਤੇ ਪਨੀਰੀਆਂ ਦਾ ਬਹੁਤ ਜਿਹੜਾ ਨੁਕਸਾਨ ਹੋਣਾ। ਆਹ ਦੇਖੋ ਸਾਡੇ ਵੀ ਏਰੀਏ 'ਚ ਜਿੱਥੇ ਨੀਵੇਂ ਥਾਂ ਦੇਖੋ, ਜਿਵੇਂ ਹੁਣ ਆਹ ਟਕਾਂ ਅਲੱਗ-ਅਲੱਗ ਐਂ ਟੂਸੇ ਜਿਹੇ ਨੰਗੇ ਆ। ਤੇ ਸਾਡੇ ਵੀ ਤੁਹਾਨੂੰ ਦਿਖਾਉਂਦੇ ਆ ਮਗਰ 9-10 ਕਿੱਲੇ ਆ, ਰਾਹ ਰੂਹ ਕੁਛ ਨਹੀਂ ਦੀਂਹਦਾ, ਜਿਹੜੇ ਨੀਵੇਂ ਝੋਨੇ ਸੀ ਉਹ ਵੀ ਡੁੱਬ ਗਏ ਵਿਚਾਰੇ। ਹੁਣ ਕੀ ਕਰਨਗੇ, ਲਾਏ ਵੇ ਨਾਲੇ ਹੁਣ ਦੁਬਾਰਾ ਲਵਾਈ। ਤੇ ਆ ਮੱਕੀ ਦੇ ਚਾਰ ਚੂਰ ਵਾਲੇ ਜਿਹੜੇ ਵਿੱਚ ਰਹਿ ਗਏ, ਉਹ ਵੀ ਹੁਣ ਟੱਕਰਾਂ ਹੀ ਆ ਗਾਰੇ 'ਚ। ਤੇ ਆ ਬੱਦਲ ਫੇਰ ਦੇਖੋ ਇੱਧਰੋਂ ਲੱਗਿਆ ਆਉਂਦਾ, ਆਹ ਫੁੱਲ ਲੱਗਿਆ ਹੋਇਆ ਤੇ ਇੱਧਰ ਨੂੰ ਬੱਦਲ, ਆਹ ਏਰੀਏ 'ਚ ਨੂੰ ਇੱਧਰ ਨੂੰ ਦੇਖੋ, ਇੱਧਰ ਨੂੰ ਫੁੱਲ ਬੱਦਲ ਲੱਗਿਆ ਹੋਇਆ ਆ, ਪੂਰਾ ਕਾਲਾ ਬੋਲਾ ਬਣਿਆ ਪਿਆ ਸਾਈਡ ਨੂੰ। ਇੱਧਰ ਨੂੰ ਵੀ ਦੇਖੋ, ਚਾਰੇ ਪਾਸੇ ਫੁੱਲ ਲੱਗਿਆ ਹੋਇਆ ਬੱਦਲ। ਹੁਣ ਆਹ ਜਿਵੇਂ ਨੀਵੇਂ ਥਾਵਾਂ 'ਚ ਫੁੱਲ ਆ ਝੋਨਾ, ਇਹ ਅੱਜ ਹੀ ਮਾੜੇ ਜਿਹੇ ਟੂਸੇ ਜੇ ਨਹੀਂ, ਮਾੜੇ ਮਾੜੇ ਤਾਂਹ ਤੋਂ ਦੀਂਹਦੇ ਸੀਗੇ। ਤੇ ਤੁਹਾਨੂੰ ਸਾਡੇ ਵੀ ਮਗਰ ਦਿਖਾਉਂਦੇ ਆ ਉੱਧਰ ਝੋਨਾ, ਕਿਉਂਕਿ ਆਹ ਤਾਂ ਉੱਚੇ ਵਾਹਣ ਆ, ਇੱਥੇ ਠੀਕ ਆ। ਉਹਦੇ ਗਾਂਹ ਜਾ ਕੇ ਮਗਰ ਜੇ ਹੁਣ ਇੱਕ ਤਾਂ ਕਿੱਲਾ ਸਵਾ ਕਿੱਲਾ ਹਜੇ ਲਾਏ ਨਹੀਂ, 5-7 ਦਿਨ ਹੋਏ ਸੀ ਆਪਣੇ ਗੁਆਂਢੀਆਂ ਦਾ ਮੱਕੀ ਵਾਲੇ 'ਚ, ਉਹ ਵੀ ਬੁਰਾ ਹਾਲ ਹੀ ਆ। ਸਾਡੇ ਤਾਂ ਆਪ ਆਹ ਉੱਚੇ ਵਾਹਣ ਆ, ਇੱਧਰੋਂ ਖਾਲ ਖੂਲ ਚੱਕ ਤੇ ਸਾਰੇ ਹੀ। ਆਹ ਦੇ ਫਿਰ ਆਹ ਮਿੱਟੀ ਲਿਆਂਦੀ ਭਰ ਕੇ, ਆਹ ਦੇ ਇੰਨੇ ਇੰਨੇ ਥਾਂ 'ਚੋਂ ਆਹ ਸਾਰੇ ਖਾਲ ਚੱਕ ਤੇ ਸੀ। ਆਹ ਦੇ ਆਹ ਖਾਲ ਬਣਾਏ, ਉਹਦੇ ਮਿੱਟੀ ਲਾਈ, ਕਿਉਂਕਿ ਇੱਥੇ ਖੜਦਾ ਨਹੀਂ, ਇੱਧਰੋਂ ਨਿਕਲ ਜਾਂਦਾ ਪਾਣੀ। ਆਹ ਖਾਲ ਐ ਸਾਰਾ ਹੀ ਚੱਕਤਾ ਸੀ, ਆਹ ਦੇ ਆਹ ਵੀ ਸਾਰਾ ਹੀ ਚੱਕਤਾ ਸੀ ਖਾਲ। ਆਹ ਦੇਖੋ ਆਹ ਵੀ, ਕਿਉਂਕਿ ਉਧਰ ਦੀ ਕੱਸੀ ਆਏ ਉਧਰ ਨੂੰ ਨਿਮਾਣ ਹੀ ਆ। ਉਹ ਮਗਰ ਸਾਡੇ ਮਗਰਲੇ ਵਾਹਣ 'ਚ ਹੋਇਆ ਵਿਆ ਇਕੱਠਾ ਪਾਣੀ, ਤੁਹਾਨੂੰ ਦਿਖਾਉਂਦੇ ਆ। ਉੱਥੇ ਰਾਹ ਰੂਹ ਕੁਛ ਨਹੀਂ ਦੀਂਹਦਾ ਹੈ। ਚੱਲ ਝੋਨਾ ਉਹ ਫੂਸ ਕੀਤਾ ਗਾ, ਚੱਲ ਉੱਥੇ ਅੱਧਾ ਕਿੱਲਾ ਪਨੀਰੀ ਵਾਲਾ ਹੀ ਆ, ਚੱਲ ਉਹਦਾ ਉਹ ਡੁੱਬਿਆ ਵਿਆ। ਦੇਖੋ ਹੈ ਤਾਂ ਉਹ ਵੀ ਚੱਲਿਆ ਵਾ, ਦੋ ਰੇਹ ਲੱਗੇ ਵੇ ਸੀਗੇ। ਆਹ ਝੋਨੇ ਵਰਗਾ ਸੀਗਾ ਝੋਨਾ, ਜਿਵੇਂ ਹੁਣ ਆਹ ਗਾ ਆਪਣਾ 26, ਪਰ ਉਹ ਡੁੱਬ ਗਿਆ, ਨਿਆਣਾ ਸੀ। ਹੁਣ ਆਹ ਉੱਚਾ ਵਾਹਣ ਇਹ ਐਂ ਆਹ ਦੇ ਖਾਲ ਸਾਰਾ ਐਂ ਟੁੱਟ ਗਿਆ ਸੀ, ਕਿਉਂਕਿ ਤਾਂਹ ਤੋਂ ਪਾਣੀ ਸਾਰੇ ਵਾਹਣਾਂ ਦਾ ਉਸ ਸਿਰਿਓਂ ਲੈ ਕੇ ਇੱਧਰ ਨੂੰ ਆਇਆ, ਫਿਰ ਪਿੰਡ ਵੱਲ ਨੂੰ ਹੀ ਨਿਮਾਣ ਆ, ਫਿਰ ਉੱਥੇ ਜੇ ਨਿਮਾਣ, ਫਿਰ ਗਾਂਹ ਪਿੰਡ ਪੁਲ ਕੋਲੇ ਉੱਥੇ ਟੱਕ ਲੱਗ ਜਾਂਦੀ ਆ ਪਾਣੀ ਦੀ। ਆਹ ਦੇ ਨੀਵੇਂ ਵਾਹਣਾਂ ਚ ਐਂ ਕਰਤਾ ਜੀ। ਹੁਣ ਆਹ ਥੋੜੇ ਦਿਨ ਹੀ ਹੋਏ ਸੀ ਝੋਨੇ ਤੇ, ਨਾਲੇ ਰੇਹ ਵੀ ਲੱਗੇ ਵੇ ਸੀ ਦੋ। ਕੱਲ੍ਹ ਤਾਂ ਬਾਹਲਾ ਸੀ ਐਂ ਰਾਹ, ਤੁਹਾਨੂੰ ਗਾਂਹ ਵੀ ਦਿਖਾਉਂਦੇ ਆ ਤੇ ਰਾਹ ਰੂ ਜਮਾਂ ਬਲੌਕ ਹੋਏ ਪਏ ਆ ਬੰਦ। ਤੇ ਦੇਖੋ ਹੁਣ ਆਹ ਜਿਹੜੇ ਹੁਣ ਆਹ ਨੀਵੇਂ ਥਾਵਾਂ 'ਚ ਡੁੱਬ ਗਿਆ, ਲਾਉਣਾ ਪਊ ਵਿੱਚ ਇਹ ਤਾਂ। ਤੇ ਉਹ ਤੁਹਾਨੂੰ ਗਾਂਹ ਵੀ ਦਿਖਾਉਂਦੇ ਆ।
ਦੇਖੋ ਆਹ ਦੇ ਹੁਣ ਆਹ ਝੋਨੇ ਤੇ ਰੇਹ ਰੂ ਪੂਰੇ ਹੋਏ ਵੇ ਸੀ। ਦੇਖੋ ਰਾਹ ਜਾਂਦਾ ਕੋਠੀ ਵੱਲ ਨੂੰ, ਜਮਾਂ ਪਾਣੀ ਪਾਣੀ ਖੜਾ। ਦੇਖੋ ਮੇਨ ਰਾਹ ਤੇ ਵੀ, ਇੱਧਰ ਨੂੰ ਵੀ ਤੇ ਮਗਰ ਨੂੰ ਵੀ। ਦੇਖੋ ਕੱਲ੍ਹ ਤਾਂ ਪਲੂੰਝੜ ਜਿਹੇ ਦੀਂਹਦੇ ਸੀ ਝੋਨੇ ਦੇ, ਤੇ ਦੇਖੋ ਪਾਣੀ ਸੂਏ ਦੀ ਵੱਟ ਨਾਲ ਐਂ ਲੱਗਿਆ ਹੋਇਆ। ਤੇ ਇੱਧਰ ਨੂੰ ਦੇਖੋ, ਚੱਲ ਇਹਦੀ ਬਚਤ ਆ, ਉਹ ਉੱਥੇ ਕੋਲੇ ਅੱਧਾ ਕਿੱਲਾ ਪਨੀਰੀ ਵਾਲਾ ਉਹ ਡੁੱਬਿਆ ਪਿਆ। ਬਾਕੀ ਤਾਂ ਐਂ ਇੰਨਾ ਇੰਨਾ ਦੇਖੋ ਪਾਣੀ 'ਚ, ਦੇਖੋ ਰਾਹ ਤੇ ਪਾਣੀ ਤੇ ਇੱਧਰ ਨੂੰ ਪਾਣੀ ਬਹੁਤ ਸਿਰੇ, ਬਹੁਤ ਦੂਰ ਤਾਈਂ ਸੀ ਪਾਣੀ, ਚਲੋ ਜਾਲੀ ਸੀ ਐਂ ਨੂੰ। ਤੇ ਨਾਲੇ ਵਾਹਣ ਇਹ ਰੇਤੇ ਜੇ ਵਾਲੇ ਹੀ ਆ। ਅਸੀਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਆਂ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।